ਇੱਕ ਜਿਸੁੰਦਰਪਾਲ ਸਿੰਘ ਨੇ ਸ਼ੰਗਾਰ ਰੋਡ ਲੁਧਿਆਣਾ ਦੇ ਰਹਿਣ ਵਾਲੇ ਚਾਹ ਦੀ ਦੁਕਾਨ ਨੂੰ ਇਹਨਾਂ ਨੇ ਪਾਈ ਹੋਈ ਹੈ ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਅੱਜ ਇੱਥੇ ਸਾਡੇ ਬਿਜ਼ਨਸ ਬਿਊਰੋ ਦੇ ਲੁਧਿਆਣਾ ਦਫ਼ਤਰ ਆਏ ਸੀਗੇ ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ 4-5 ਮਹੀਨੇ ਪਹਿਲਾਂ ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਸਾਡਾ ਮੀਟਰ ਚੇਂਜ ਕੀਤਾ ਜਾਵੇ ਜਿਹੀਂ ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਪੀਡੀ ਬੋਰਡ ਦਾ ਦਫ਼ਤਰ ਹੈਗਾ ਉੱਥੇ ਉਹਨੂੰ ਮਿਲੇ ਨੇ 36000 ਦੀ ਡਿਮਾਂਡ ਕੀਤੀ ਇਹਨਾਂ ਕੋਲੋਂ ਇਹਨਾਂ ਨੇ ਕਿਹਾ ਵੀ ਇੰਨੇ ਸੀ ਪੈਸੇ ਨਹੀਂ ਦੇ ਸਕਦੇ ਤੇ ਪਰ ਉਹਨੇ ਕਿਹਾ ਪੈਸੇ ਦੇਣੇ ਪੈਣਗੇ ਫਿਰ ਉਹਨਾਂ ਨੇ ਬੇਨਤੀ ਕਰਕੇ 15000 ਤੇ ਸੈਟਲਮੈਂਟ ਹੋ ਗਈ ਔਰ 10000 ਰੁਪਏ ਉਹਨਾਂ ਨੇ ਪਹਿਲਾਂ ਲੈ ਲੈ ਸਕੇ 5000 ਰਿਮੇਨਿੰਗ ਰਹਿ ਰਿਹਾ ਸੀ ਉਹ ਮੰਗ ਰਿਹਾ ਸੀਗਾ ਔਰ ਵਾਜਿ ਉਹਨੇ ਮੰਗਿਆ ਸੀ ਪੈਸੇ ਦੇ ਕੇ ਜਾਓ ਔਰ ਅੱਜ ਫਿਰ ਸਾਡੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ Trap ਇੱਕ ਅਸੀਂ ਇੱਕ ਪਲਾਨ ਕੀਤਾ ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਪ੍ਰਮਿੰਦਰ ਸਿੰਘ ਨੇ ਗਵੰਦੀ ਨਗਰ ਮੇ Trap ਕੀਤਾ ਔਰ ਇਹਨੇ ਜਿਹੜਾ ਕੁਲਦੀਪ ਸਿੰਘ ਹੈ ਇਹਨੂੰ ਰੰਗੇ ਹੱਥੀ ਸਰਕਾਰੀ ਗਵੰਦੀ ਹਾਜ਼ਰੀ ਪਾਣੀ ਘਰ ਲੈਂਦਿਆਂ ਨੂੰ ਗਫਤਾਰ ਕੀਤਾ ਹੈਗਾ ਔਰ ਕੱਲ ਨੂੰ ਇਹਨੂੰ ਜਾਬਤ ਪੇਸ਼ ਕੀਤਾ ਜਾਵੇਗਾ